Welcome to Khanna News Live. Police ਜ਼ਿਲ੍ਹਾ ਖੰਨਾ ਦੀ ਐਸਐਸਪੀ ਅਸ਼ਵਨੀ ਗੁਟਿਆਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮਾੜੇ ਅਨਸਰਾਂ ਵਿਰੁੱਧ ਵਿੱਢੀ ਮੁਹਿੰਮ ਤਹਿਤ ਅੱਜ ਖੰਨਾ ਪੁਲਿਸ ਨੂੰ ਵੱਡੀ ਸਫਲਤਾ ਹਾਸਲ ਹੋਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਅੰਮ੍ਰਿਤਪਾਲ ਸਿੰਘ ਨੇ ਦੱਸਿਆ ਕਿ 16 ਸਤੰਬਰ ਨੂੰ ਪ੍ਰਦੀਪ ਕੁਮਾਰ ਭਾਰਦਵਾਜ ਵਾਸੀ ਲਲਹੇੜੀ ਰੋਡ ਖੰਨਾ ਪਾਸੋਂ ਨਾਮਾਲੂਮ ਵਿਅਕਤੀ ਬਾਬਾ ਬਣ ਕੇ ਉਸ ਕੋਲੋਂ 10,000 ਰੁਪਏ ਨਗਦ, ਦੋ ਸੋਨੇ ਦੀਆਂ ਮੁੰਦਰੀਆਂ ਅਤੇ ਇੱਕ ਸੋਨੇ ਦਾ ਬ੍ਰੈਸਲੇਟ ਠੱਗ ਕੇ ਫਰਾਰ ਹੋ ਗਿਆ। ਇਸ ਦੌਰਾਨ ਮਾਮਲਾ ਦਰਜ ਕਰਕੇ ਇੰਸਪੈਕਟਰ ਅਸ਼ੋਕ ਕੁਮਾਰ ਅਤੇ ਅਮਨਦੀਪ ਸਿੰਘ ਨੇ ਪੁਲਿਸ ਪਾਰਟੀ ਸਮੇਤ ਤਫਤੀਸ਼ ਅਮਲ ਵਿੱਚ ਲਿਆਂਦੀ ਅਤੇ ਦੋਸ਼ੀਆਂ ਨੂੰ ਟਰੇਸ ਕੀਤਾ ਗਿਆ। ਪੁਲਿਸ ਵੱਲੋਂ ਦੋਸ਼ੀ ਦਲਵੀਰ ਸਿੰਘ ਉਰਫ ਸੋਨੂ, ਅਕਬਰ ਉਰਫ ਗਾਂਧੀ, ਦੀਪਕ ਉਰਫ ਜੋਗਿੰਦਰ ਸਿੰਘ ਅਤੇ ਰਾਣੀ ਨੂੰ ਮੋਟਰਸਾਈਕਲ ਨੰਬਰ PB09R 4890 ਅਤੇ ਬਿਨਾਂ ਨੰਬਰੀ ਮੋਟਰਸਾਈਕਲ CT 100 ਸਮੇਤ ਗ੍ਰਿਫਤਾਰ ਕੀਤਾ ਗਿਆ। ਪੁੱਛਗਿੱਛ ਦੌਰਾਨ ਦੋਸ਼ੀਆਂ ਨੇ ਠੱਗੀ ਦੀ ਕਾਰਵਾਈ ਨੂੰ ਕਬੂਲ ਕਰਦਿਆਂ ਦੱਸਿਆ ਕਿ ਉਹਨਾਂ ਨੇ ਠੱਗੇ ਸਮਾਨ ਨੂੰ ਖੁਰਦ-ਬੁਰਦ ਕਰ ਦਿੱਤਾ ਹੈ। ਡੀਐਸਪੀ ਅਨੁਸਾਰ ਦੋਸ਼ੀਆਂ ਪਾਸੋਂ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾ ਰਹੀ ਹੈ ਅਤੇ ਉਹਨਾਂ ਕੋਲੋਂ ਅਹਿਮ ਖੁਲਾਸੇ ਹੋਣ ਦੀ ਸੰਭਾਵਨਾ ਹੈ।
16/9 ਦੀ ਗੱਲ ਹੈ, ਪ੍ਰਦੀਪ ਕੁਮਾਰ ਭਾਰਦਵਾਜ ਨਾਮ ਦਾ ਆਦਮੀ ਆਪਣੇ ਦਫ਼ਤਰ ਜਾ ਰਹੇ ਸੀ, ਉਹਦੇ ਕਾਰ ਵੱਲ ਨੂੰ ਜਾ ਰਹੇ ਸੀ, ਜਦੋਂ ਉਹਨਾਂ ਨੂੰ ਇੱਕ ਭਗਵੇਂ ਕੱਪੜੇ 'ਚ ਤੇ ਗੋਲ ਪੱਗ ਬੰਨੀ ਹੋਈ ਇੱਕ ਨਾਮਲੂਮ ਵਿਅਕਤੀ ਮਿਲਿਆ, ਜਿਹਨੇ ਕਿਹਾ ਕਿ ਮੈਂ ਅੰਮ੍ਰਿਤਸਰ ਤੋਂ ਆਇਆ ਤੇ ਮੇਰੀ ਇੱਥੇ ਗੁਰਦੁਆਰਾ ਸਾਹਿਬ ਸੇਵਾ ਲੱਗੀ। ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਪੁੱਛਿਆ, ਉਹਨੇ ਗੁਰਦੁਆਰਾ ਸਾਹਿਬ ਦਾ ਰਸਤਾ ਦੱਸਤਾ, ਉਹ ਆਪਣੇ ਰਸਤੇ ਚਲਾ ਗਿਆ। ਤੇ ਉਸ ਤੋਂ ਬਾਅਦ ਇੱਕ ਆਦਮੀ ਤੇ ਇੱਕ ਔਰਤ ਆਏ ਉਹਦੇ ਕੋਲੇ। ਉਹਨਾਂ ਨੇ ਦੱਸਿਆ ਵੀ ਇਹੋ ਜਿਹੇ ਕੱਪੜੇ ਪਾਏ ਹੋਏ ਤੁਹਾਨੂੰ ਵੀ ਬਾਬਾ ਜੀ ਮਿਲੇ ਸੀਗੇ ਜੀ, ਜਿਹੜੇ ਬੜੇ ਕਰਨੀ ਵਾਲੇ ਬਾਬਾ ਜੀ ਆ, ਉਹਨਾਂ ਨੇ ਸਲੈਤਾ ਕਰਨੀ ਸ਼ੁਰੂ ਕਰਤੀ ਤੇ ਓਨੇ ਚੋਂ ਬਾਬਾ ਜੀ ਵਾਪਸ ਆ ਗਏ। ਤੇ ਉਹ ਪ੍ਰਦੀਪ ਕੁਮਾਰ ਤਾਂ ਵੇਖਦਾ ਰਿਹਾ ਤੇ ਉਹ ਲੇਡੀ ਤੇ ਉਹ ਬੰਦਾ ਉਹਨਾਂ ਨਾਲ, ਬਾਬਾ ਜੀ ਨਾਲ ਗੱਲਾਂ ਕਰਨ ਲੱਗ ਪਿਆ ਜੀ ਵੀ ਤੁਸੀਂ ਜੋ ਸਾਨੂੰ ਯੰਤਰ ਦਿੱਤਾ ਸੀ ਉਹਦੇ ਨਾਲ ਸਾਡੇ ਕੰਮ ਪੂਰੇ ਹੋ ਗਏ, ਜੋ ਤੁਸੀਂ ਸਾਨੂੰ ਸਾਡਾ ਸਿਉਣਾ ਤੇ ਪੈਸੇ ਦੁੱਗਣੇ ਕੀਤੇ ਸੀ ਉਹਦੇ ਨਾਲ ਸਾਡਾ ਬਹੁਤ ਫਾਇਦਾ ਹੋਇਆ ਤੇ ਸਾਨੂੰ ਹੋਰ ਕਰਕੇ ਦਿਓ ਇਹ। ਤੇ ਨਾਲ ਨਾਲ ਹੀ ਪ੍ਰਦੀਪ ਕੁਮਾਰ ਜੀ ਨੂੰ ਵੀ ਦੱਸਣ ਲੱਗ ਪਏ ਵੀ ਬਾਬਾ ਜੀ ਬੜੇ ਕਰਨੀ ਵਾਲੇ ਆ, ਸਿਉਣਾ ਦੁੱਗਣਾ ਕਰ ਦਿੰਦੇ ਆ, ਪੈਸੇ ਦੁੱਗਣੇ ਕਰ ਦਿੰਦੇ ਆ। ਤੇ ਇਹ ਇਹਨਾਂ ਨੂੰ ਗੱਲਾਂ 'ਚ ਭਰਮਾ ਲਿਆ। ਉੱਥੇ ਦੋ ਅਖਬਾਰ ਦੇ ਉਹਨਾਂ ਨੇ ਟੁਕੜਿਆਂ 'ਚ ਆਪਦਾ 20,000 ਰੁਪਇਆ ਵੀ ਰੱਖਤਾ, ਪ੍ਰਦੀਪ ਕੁਮਾਰ ਦੇ ਜਿਹੜੇ ਮੁੰਦਰੀਆਂ ਪਾਈਆਂ ਹੋਈਆਂ ਸੀ ਉਹ ਵੀ ਰੱਖਤੀਆਂ, 10,000 ਰੁਪਇਆ ਵੀ ਇਹਨਾਂ ਤੋਂ ਲੈ ਕੇ ਉਹਦੇ 'ਚ ਰੱਖਤਾ। ਤੇ ਉਹ ਅਖਬਾਰ ਨੂੰ ਤਿੰਨ ਚਾਰ ਗੰਢਾਂ ਦੇ ਕੇ ਤੇ ਕਹਿੰਦੇ ਜੀ ਵੀ ਇਹ ਤੁਸੀਂ ਲੈ ਜਾਓ ਆਪਣੇ ਦਫ਼ਤਰ ਤੇ 5 ਵਜੇ ਤੋਂ ਪਹਿਲਾਂ ਨਹੀਂ ਖੁੱਲਣਾ। ਉਹਨਾਂ ਨੇ ਜਦੋਂ 5 ਵਜੇ ਜਾ ਕੇ ਦੇਖਿਆ ਤੇ ਉਹਦੇ 'ਚ ਘਾਹ ਫੂਸ ਸੀਗਾ, ਨਾ ਪੈਸੇ ਨਾ ਸਿਉਣਾ। ਤੇ ਉਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਮੇਰੇ ਨਾਲ ਠੱਗੀ ਵੱਜ ਗਈ। ਉਹ ਪੁਲਿਸ ਕੋਲੇ ਆਏ ਤੇ ਅਸੀਂ ਇਹਦੇ ਤੇ ਮੁਕੱਦਮਾ ਨੰਬਰ 139 ਅਧੀਨ ਧਾਰਾ 318 4 ਤੇ 61 2 BNS ਦਰਜ ਕੀਤਾ। ਇਹਦੇ 'ਚ ਫਿਰ ਸਾਡੀ CIA ਦੀ ਟੀਮ, ਸਾਡੇ ਲੋਕਲ SHO ਸਾਹਿਬ ਦੀ ਟੀਮ, ਐਸਪੀਡੀ ਸਾਹਿਬ ਦੇ ਅੰਡਰ ਵੱਖਰੀਆਂ ਵੱਖਰੀਆਂ ਟੀਮਾਂ ਬਣਾ ਕੇ ਤੇ ਟੈਕਨੀਕਲ ਗਰਾਊਂਡਸ ਤੇ ਅਸੀਂ ਇਹਦਾ ਤਫਤੀਸ਼ ਕਰਨੀ ਸ਼ੁਰੂ ਕੀਤੀ ਤੇ ਇਹਦੇ 'ਚ ਚਾਰ ਟੋਟਲ ਦੋਸ਼ੀ ਗ੍ਰਿਫਤਾਰ ਹੋਏ ਆ, ਜਿਨ੍ਹਾਂ ਚੋਂ ਇੱਕ ਲੇਡੀ ਹੈ। ਇਹ ਇਹਨਾਂ ਦੇ ਨਾਮ ਹੈਗੇ ਦਲਵੀਰ ਸਿੰਘ, ਅਕਬਰ ਉਰਫ ਗਾਂਧੀ, ਦੀਪਕ ਉਰਫ ਜੋਗਿੰਦਰ ਤੇ ਰਾਣੀ ਪਤਨੀ ਰਾਜੂ। ਇਹ ਸਾਰੇ ਤਰਨਤਾਰਨ ਦੇ ਰਹਿਣ ਵਾਲੇ ਆ। ਇਹਨਾਂ ਦੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ 'ਚ ਪੇਸ਼ ਕਰਕੇ ਤੇ ਅਗਲੀ ਕਾਰਵਾਈ ਕੀਤੀ ਜਾਵੇਗੀ।
ਇਹਨਾਂ ਦਾ ਪੁਰਾਣਾ ਰਿਕਾਰਡ ਵੀ ਕ੍ਰਿਮੀਨਲ ਰਿਕਾਰਡ ਰੱਖਣ ਦੇ ਕੰਮ ਕਰਦੇ ਨੇ ਇਹ ਪਹਿਲਾਂ?
ਹਾਂਜੀ, ਇਹਨਾਂ ਦੇ ਰਿਕਾਰਡ ਦੀ ਖੋਜ ਕੀਤੀ ਜਾ ਰਹੀ ਹੈ। ਬਾਕੀ ਸਾਰਾ ਤਫਤੀਸ਼ ਦਾ ਪਾਰਟ ਹੈ, ਜੋ ਜੋ ਚੀਜ਼ਾਂ ਸਾਹਮਣੇ ਆਉਣਗੀਆਂ ਤੁਹਾਨੂੰ ਦੱਸਿਆ ਜਾਵੇਗਾ।
ਜਿਹੜਾ ਸੋਨਾ ਸੀ ਸੋਨਾ ਤੇ ਨਗਦ ਤੇ ਨਗਦੀ ਸੀ?
ਇੱਕ ਇੱਕ ਕਰਕੇ। ਹਾਂਜੀ, ਇਹ ਸਾਰੇ ਨਸ਼ਾ ਕਰਨ ਦੇ ਆਦੀ ਹੈ ਤੇ ਇਹਨਾਂ ਨੇ ਸੋਨਾ ਤੇ ਪੈਸੇ ਅੱਗੇ ਨਸ਼ੇ 'ਚ ਹੀ ਖੁਰਦ-ਬੁਰਦ ਕਰਤੇ ਹੈ, ਜਿਹਦੇ 'ਚ 238 ਬੀਐਨਐਸ ਦਾ ਵਾਧਾ ਕੀਤਾ ਗਿਆ ਹੈ। ਹੁਣ ਜਿੰਨਾ ਕਿ ਤੁਹਾਨੂੰ ਮੈਂ ਤਫਤੀਸ਼ ਦਾ ਪਾਰਟ ਦੱਸ ਸਕਦਾ, ਉਹਨਾਂ ਕੁ ਦੱਸਿਆ ਜਾਂਦਾ। ਜੋ ਇਹ 'ਚ ਹੋਰ ਗ੍ਰਿਫਤਾਰੀਆਂ ਹੋਣਗੀਆਂ, ਤੁਹਾਨੂੰ ਫੇਰ ਦੱਸਿਆ ਜਾਊਗਾ ਇਸ ਬਾਰੇ। ਹਾਂਜੀ, ਬਾਬਾ ਫੜਿਆ ਗਿਆ।
ਨਹੀਂ, ਅੱਗੇ ਕਿਸੇ ਨੇ ਸੋਨਾ ਵੇਚਿਆ ਵੀ ਹੋਊਗਾ ਜੀ?
ਉਹ ਤੁਹਾਨੂੰ ਦੱਸ ਰਿਹਾ ਨੇ ਵੀ ਤਫਤੀਸ਼ ਦਾ ਪਾਰਟ ਹੈ ਜੀ, ਹੁਣ ਆਪਾਂ ਪਬਲਿਕ ਨਹੀਂ ਕਰ ਸਕਦੇ ਇਹ ਗੱਲ।
ਜਿਹੜੇ ਦੋ ਮੋਟਰਸਾਈਕਲ ਫੜੇ ਨੇ, ਉਹ ਇਹਨਾਂ ਦੇ ਆਪਣੇ ਨੇ ਚੋਰੀ ਦੇ ਵੀ?
ਨਹੀਂ ਜੀ, ਉਹ ਮੋਟਰਸਾਈਕਲ, ਇੱਕ ਦਾ ਮੋਟਰਸਾਈਕਲ ਦਾ ਨੰਬਰ ਹੈਗਾ PB 9R 4890, ਦੂਜੇ ਦਾ CT 100 ਹੈ ਜਿਹੜਾ, ਉਹਦਾ ਹਜੇ ਨੰਬਰ ਨਹੀਂ ਮਿਲਿਆ।
ਇਹ ਸਾਰੇ ਤਰਨਤਾਰਨ ਜ਼ਿਲ੍ਹੇ ਦੇ ਰਹਿਣ ਵਾਲੇ ਜੀ?
ਚਾਰੇ ਤਰਨਤਾਰਨ ਦੇ ਰਹਿਣ ਵਾਲੇ।
ਪਿਛੋਕੜ ਕੀ ਆ?
ਪਿਛੋਕੜ ਦਾ ਹਜੇ ਇਹਨਾਂ ਦਾ ਪਤਾ ਕੀਤਾ ਜਾ ਰਿਹਾ ਜੀ। ਇਹਨਾਂ ਦੇ ਪਹਿਲਾਂ ਵੀ ਪਰਚੇ ਜ਼ਰੂਰ ਦਰਜ ਹੋਣਗੇ।
ਕ੍ਰਿਮੀਨਲ ਐਕਟੀਵਿਟੀ ਕੋਈ ਹੋਵੇ ਨਹੀਂ ਜੀ?
ਉਹੀ ਤੁਹਾਨੂੰ ਦੱਸ ਰਿਹਾ ਵੀ ਤਫਤੀਸ਼ ਦਾ ਪਾਰਟ ਹੈ, ਜਿਵੇਂ ਜਿਵੇਂ ਸਾਡੇ ਸਾਹਮਣੇ ਆਊਗਾ ਤੁਹਾਨੂੰ ਦੱਸਿਆ ਜਾਊਗਾ।
ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ।